ਪੰਜ ਮੁੰਡੇ ਨੇ ਅਜਨ ਕੋਈ ਨਹੀਂ ਬੋਲਦਾ ਅਜਨ ਕੋਈ ਨਹੀਂ ਬੋਲਦਾ ਅਫਸਰਾ ਕੋਈ ਅਗਰ ਲੱਗਾ ਹੋਰ ਮਿਰਨਲ ਕਲੀਵਾਰ ਨਹੀਂ ਪੁਛਿਆ ਪਪਾ ਨੂੰ 5 ਰੁਪਏ 50 ਦੇ ਲਾਇਏ ਮੈਂ ਤਾਂ ਉਹ ਯੋ ਮਾਂ ਮਰੀਏ ਪਰ ਕੱਲਾ ਪੁੱਤ ਛੱਡੋ ਉਹ ਕਿੱਥੇ ਵਖੜੇ ਰਹਿੰਦੇ ਜਿੱਦਾਂ ਉਹਦੇ ਮੈਂ ਲੈ ਲਾ ਤੇਰੇ ਸਾਥੇ ਕੱਢਿਆ ਨਾ ਉਹ ਵੀ ਕਾਹੇ ਜਾਣ ਨਿਰਧਾਨ ਜੀ ਅੱਲਾ ਛੋੜਿਆ ਟੋੜੀ ਗਈ ਆਪ ਪਾਪਾ ਜੀ ਮੇਰੇ ਕਿ ਬਾਗ ਮੈਂ ਕਰ ਜਾਂਦੇ ਆ ਤਕਰੀਰ ਨਾ ਪੰਜ ਬਰਸ ਦਾ ਜੋ ਗਾੜੀਆਂ ਦਰਦ ਨਿਲ ਲਾ ਨਗਂ ਅੰਦਾ ਕਿ ਲਗਦੀ 20000 ਰੁਪਿਆ ਦਾ ਉਹ ਬੱਬੀ ਕੋ ਜਾਏ ਨਹੀਂ ਸਰਕਾਰਾਂ ਕਹਿੰਦੀਆਂ ਫਰੀ ਇਲਾਜ ਹੁੰਦਾ ਉਹ ਨਹੀਂ ਜੈਨੂ ਪਛਾਈ ਨਹੀਂ ਕੇ ਨੇ ਮਾੜਾ ਧਕੇ ਕਹੇ ਕਰਦੀ ਕੰਮ ਨਾ ਮਾਰੀ 1 ਲੱਖ 30000 ਦੇ ਕੋਈ ਬੱਬੀ ਉਹਨੂੰ ਜਾ ਕੇ ਬਰਨ ਲੰਗਾ ਕੀ ਨਾਏ ਬਾਬਾ ਜੀ ਤੁਹਾਡੇ ਪਰਵਾਰ ਚ ਕੌਣ ਉਪਰਵਾਜ ਦੇ ਮੇਰੇ ਮੁੰਡੇ ਪੰਜ ਵੱਡਾ ਪੁਲਿਸ ਕੋਈ ਨਹੀਂ ਮਿਲਦਾ ਪੰਜ ਮੁੰਡੇ ਨੇ ਆਇਨ ਕੋਈ ਨਹੀਂ ਬੋਲਦਾ ਮੁੰਡੇ ਕੀ ਕਰਦੇ ਕੀ ਮੁੰਡੇ ਕੀ ਕਰਦੇ ਮੁੰਡੇ ਵੱਡਾ ਪੁਲਿਸ ਜਾਂ ਪੁਲਿਸ ਚ ਇਹ ਕੀ ਅਫਸਰ ਹੈ ਕੋਈ ਉਹ ਲੱਗਾ ਉਹ ਮੇਨ ਕਦੀ ਆ ਨਹੀਂ ਪੁੱਛਿਆ ਪਾਪਾ 5 ਰੁਪਏ 50 ਰੁਪਏ ਲੈ ਕੇ ਲਾਏਗਾ ਮੋਟੇ ਉਹ ਮਾਂ ਮਰੀਏ ਬਸ ਸੜਾ ਪੁੱਟਾ ਲੋਕ ਉਹ ਕਿੱਥੇ ਵੱਖਰੇ ਰਹਿੰਦੇ ਸਿੱਧਾ ਉਹਦੇ ਮਿਲਣਾ ਬਾਹਰ ਉਹ ਨਾਲ ਕਰਦਾ ਮਿਲਣਾ ਨਹੀਂ ਤੇ ਮੁੰਡੇ ਵੱਖਰੇ ਆ ਤੁਹਾਡੇ ਤੋਂ ਉਹ ਮੁੰਡੇ ਵੱਖਰੇ ਇੱਕ ਮੁੰਡਾ ਮਿਲਣਾ ਇਹ ਕਾ ਜਦ ਮੈਂ ਸਬਜ਼ੀ 베ਤਾ ਉਹ ਮਿਲਣਾ ਉਹ ਫੁਲਕਾ ਪਾਣੀ ਉਹ ਉਹ ਪਛਾਦ ਕੇ ਤਾਂ ਇਹ ਰੋਟੀ ਖਾ ਗਈ ਜਾਨਾ ਉਹ ਇਹਨਾਂ ਚਾਦ ਕੇ ਤਾਂ ਇਹ ਉਹਨਾਂ ਰੋਟੀ ਖਾ ਗਈ ਜਾਨਾ ਪੰਜਾਬ ਪੁਲਿਸ ਚਾ ਬੇਟਾ ਕਹਿੰਦੇ ਪੰਜਾਬ ਪੁਲਿਸ ਚਾ ਬੇਟਾ ਵੱਡਾ ਪੰਜ ਮੁੰਡੇ ਨੇ ਲੇਕਿਨ ਪਿਓ ਨੂੰ ਦਵਾਈ ਤਾਂ ਦੂਰ ਰੋਟੀ ਖਵਾਉਣ ਲਈ ਵੀ ਉਹਨਾਂ ਕੋ ਸਮਾਨ ਨਹੀਂ ਹੈ